ਸਵੇਰੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੱਡੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲਸੀਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ। ਤੇ ਬਾਕੀ ਜੀ ਪੁਲਿਸ ਰਿਪੋਰਟ ਕਰਾਏ ਅਸੀਂ। ਪੁਲਿਸ ਵਾਲੇ ਚਾਰ ਪੰਜ ਵਾਰੀ ਫੇਰਾ ਮਾਰ ਗਏ ਨਾ, ਪਰ ਅਜੇ ਤੱਕ ਕੋਈ ਕਾਰਵਾਈ ਦਾ ਸਾਨੂੰ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੈਂ 1.5 ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਕੋਲ 85,000 ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਪਿਆ ਸੀ ਇੱਥੇ।
ਠੀਕ ਹੈ।
35,000 ਮੇਰੇ ਮਾਤਾ ਦੇ ਉੱਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲਡੀ ਵੇਚੀ, ਕੱਲ੍ਹ ਦੀ ਵੇਚੀ ਹੈਗੀ, 10,000 ਉਹ ਸਾਈਡ ਤੇ ਪਿਆ ਸੀ ਤੇ 40,000 ਮੇਰੇ ਇੱਕ ਸਾਈਡ ਤੇ ਪਿਆ ਸੀ ਤੇ 10,000 ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ। ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ ਸੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ। ਸਵੇਰੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੱਡੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲਸੀਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ। ਤੇ ਬਾਕੀ ਜੀ ਪੁਲਿਸ ਰਿਪੋਰਟ ਕਰਾਏ ਅਸੀਂ। ਪੁਲਿਸ ਵਾਲੇ ਚਾਰ ਪੰਜ ਵਾਰੀ ਫੇਰਾ ਮਾਰ ਗਏ ਨਾ, ਪਰ ਅਜੇ ਤੱਕ ਕੋਈ ਕਾਰਵਾਈ ਦਾ ਸਾਨੂੰ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੈਂ 1.5 ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਕੋਲ 85,000 ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਪਿਆ ਸੀ ਇੱਥੇ।
ਠੀਕ ਹੈ।
35,000 ਮੇਰੇ ਮਾਤਾ ਦੇ ਉੱਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲਡੀ ਵੇਚੀ, ਕੱਲ੍ਹ ਦੀ ਵੇਚੀ ਹੈਗੀ, 10,000 ਉਹ ਸਾਈਡ ਤੇ ਪਿਆ ਸੀ ਤੇ 40,000 ਮੇਰੇ ਇੱਕ ਸਾਈਡ ਤੇ ਪਿਆ ਸੀ ਤੇ 10,000 ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ। ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ ਸੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ।
ਠੀਕ।
ਸਵੇਰੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੱਡੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲਸੀਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ। ਤੇ ਬਾਕੀ ਜੀ ਪੁਲਿਸ ਰਿਪੋਰਟ ਕਰਾਏ ਅਸੀਂ। ਪੁਲਿਸ ਵਾਲੇ ਚਾਰ ਪੰਜ ਵਾਰੀ ਫੇਰਾ ਮਾਰ ਗਏ ਨਾ, ਪਰ ਅਜੇ ਤੱਕ ਕੋਈ ਕਾਰਵਾਈ ਦਾ ਸਾਨੂੰ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੈਂ 1.5 ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਕੋਲ 85,000 ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਪਿਆ ਸੀ ਇੱਥੇ।
ਠੀਕ ਹੈ।
35,000 ਮੇਰੇ ਮਾਤਾ ਦੇ ਉੱਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲਡੀ ਵੇਚੀ, ਕੱਲ੍ਹ ਦੀ ਵੇਚੀ ਹੈਗੀ, 10,000 ਉਹ ਸਾਈਡ ਤੇ ਪਿਆ ਸੀ ਤੇ 40,000 ਮੇਰੇ ਇੱਕ ਸਾਈਡ ਤੇ ਪਿਆ ਸੀ ਤੇ 10,000 ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ।
ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ ਸੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ। ਸਵੇਰੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੱਡੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲਸੀਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ। ਤੇ ਬਾਕੀ ਪੁਲਿਸ ਰਿਪੋਰਟ ਕਰਾਏ ਆ ਅਸੀਂ। ਪੁਲਿਸ ਵਾਲੇ ਚਾਰ ਪੰਜ ਵਾਰੀ ਫੇਰਾ ਮਾਰ ਗਏ ਨਾ, ਪਰ ਅਜੇ ਤੱਕ ਕੋਈ ਕਾਰਵਾਈ ਦਾ ਸਾਨੂੰ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੇਰੇ 1.5 ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਕੋਲ 85,000 ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਪਿਆ ਸੀ ਇੱਥੇ।
ਠੀਕ ਹੈ।
35,000 ਮੇਰੇ ਮਾਤਾ ਦੇ ਉੱਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲਡੀ ਵੇਚੀ, ਕੱਲ੍ਹ ਦੀ ਵੇਚੀ ਹੈਗੀ, 10,000 ਉਹ ਸਾਈਡ ਤੇ ਪਿਆ ਸੀ ਤੇ 40,000 ਮੇਰੇ ਇੱਕ ਸਾਈਡ ਤੇ ਪਿਆ ਸੀ ਤੇ 10,000 ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ। ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ ਸੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ।
ਠੀਕ।